ਅੱਜ ਅਸੀਂ ਬਟਾਲਾ ਦੇ ਸਿਵਲ ਹਸਪਤਾਲ ਵੱਲ- ਅ, ਵਿੱਚ ਖੜੇ ਹਾਂ, ਜਿੱਥੇ ਕਿ ਅ, ਪੰਜ ਵਾਰ ਦੀ ਟਰਮ ਦਾ ਸਰਪੰਚ ਪਿੰਡ ਚੀਮਾ ਖੁੱਡੀ, ਥਾਣਾ ਸ਼੍ਰੀ ਹਰਗੋਬਿੰਦਪੁਰ ਦੇ ਅਧੀਨ ਆ, ਉਹਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਸਵਿਫਟ ਗੱਡੀ ਤੇ ਆਏ ਆ- ਆਣ ਕੇ ਗੋਲੀਆਂ ਮਾਰ ਕੇ ਹਲਾਕ ਕਰ ਦਿੱਤਾ, ਜਿਨ੍ਹਾਂ ਦੀ ਲਾਸ਼ ਨੂੰ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਲਈ ਲਿਆਂਦਾ ਗਿਆ ਔਰ ਪੁਲਿਸ ਦੀ ਕਾਰਵਾਈ ਤੋਂ ਬਾਅਦ ਹੀ ਪਤਾ ਚੱਲ ਸਕੇਗਾ ਕਿ ਆਖਰ ਕਾਤਲ ਕੌਣ ਹਨ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਮਾਨ, ਬਟਾਲਾ, ਗੁਰਦਾਸਪੁਰ।
ਨਿਰਮਲ ਸਿੰਘ।
ਜਿਹਨੇ ਡੈਥ ਹੋਈ, ਕੀ ਲੱਗਦਾ ਤੁਹਾਡੇ?
ਛੋਟੇ ਬ੍ਰਦਰ।
ਕਿਸ ਤਰ੍ਹਾਂ ਡੈਥ ਹੋਈ ਇਹਨਾਂ ਦੀ?
ਦੋ ਮੁੰਡੇ ਆਏ ਗੱਡੀ 'ਚ, ਕਹਿੰਦੇ ਸਾਨੂੰ ਕਿਰਾਏ ਵਾਸਤੇ ਗੱਡੀ ਚਾਹੀਦੀ। ਕਹਿੰਦੇ ਕੋਈ ਨਹੀਂ, ਮਿਲ ਜੂ। ਬਸ ਉਹ ਬੈਠਾ ਵਾ ਤੇ ਬੈਠੇ ਨੂੰ ਗੋਲੀ ਮਾਰ।
ਜਿਹਨੇ ਡੈਥ ਹੋਈ, ਇਹਨਾਂ ਦੇ ਪਰਿਵਾਰ ਚ ਕੌਣ?
ਉਹਨਾਂ ਦਾ ਰਹਿੰਦਾ ਕਿ ਜੇ ਸਾਰੇ ਪਰਿਵਾਰ ਚੋਂ ਆਪਣੇ ਸਾਡੇ ਚੋਂ ਜਿੱਦਾਂ।
ਤੇ ਉਹਨਾਂ ਦਾ ਬੇਟਾ ਹੀ ਉਹਦੇ।
ਇੱਕ ਬੇਟਾ ਵਾ ਸਤਾਰਾਂ ਸਾਲ ਦਾ।
ਕਮਾਉਣ ਵਾਲਾ ਕੋਈ?
ਕਮਾਉਣ ਵਾਲੇ ਉਹ ਉਹੀ ਆ।
ਕੀ ਕੰਮ ਕਰਦੇ ਸੀ?
ਖੇਤੀਬਾੜੀ ਦਾ, ਇੱਕ ਮੈਡੀਕਲ ਸਟੋਰ ਸੀ, ਖੇਤੀਬਾੜੀ ਦਾ ਕੰਮ ਕਰਦਾ।
ਸਰ ਪਹਿਲਾਂ ਵੀ
ਕਿੰਨੀ ਵਾਰ ਸਰਪੰਚ ਬਣੇ ਸੀਗੇ ਉਸ ਬਾਰੇ?
ਚੌਥੀ ਵਾਰ। ਐਰਕਾਂ ਤੇ ਉਹ ਐ- ਐ- ਐਸੀ ਸੀ, ਪਰ ਉਹ ਇਹਨਾਂ ਨੇ ਚਲੋ ਬਣਾਈ ਬਣਾਈ, ਉਹ ਉਹ ਵੀ ਕੰਮ ਕੁਮ ਕਰਦੇ।
ਸਰ ਪਹਿਲਾਂ ਵੀ ਕਿ- ਪਹਿਲਾਂ ਵੀ ਕੋਈ ਹਮਲਾ ਹੋਇਆ ਇਹਨਾਂ ਤੇ?
ਪਹਿਲਾਂ ਵੀ ਥੋੜਾ ਸਮਾਂ ਪਹਿਲਾਂ ਵੀ ਹੋਇਆ, ਉਹ 'ਚ ਕੋਈ ਕਾਰਵਾਈ ਨਹੀਂ ਹੋਈ।
ਹਾਂਜੀ, ਕੀ ਨਾਮ ਭਾਜੀ?
ਮੇਰਾ ਨਰਿੰਦਰ ਸਿੰਘ ਨਾਂ ਜੀ, ਮੇਰਾ ਪਿੰਡ ਚੀਮਾ ਖੁੱਡੀ।
ਭਾਜੀ, ਕੀ ਨਾਮ ਤੁਹਾਡਾ? ਇਹ ਕਿਹੜੇ ਪਿੰਡ ਦਾ ਜਿਹੜਾ ਇਹ?
ਇਹ ਚੀਮਾ ਖੁੱਡੀ ਤੋਂ।
ਕੀ ਕਰਨਾ ਹੈ?
ਇਹ ਜੀ ਅਹ, ਮੌਜੂਦਾ ਅਹ, ਚਾਰ ਵਾਰੀ ਦੇ ਸਰਪੰਚ ਆ ਪਿਛਲੀ ਤਾਂ ਐਰਕਾ ਟਰਮ ਹੈ, ਐਸਸੀ ਟਰਮ ਹੀ, ਉਹਦੇ ਵਿੱਚ ਵੀ ਇਹਨਾਂ ਨੇ ਸਰਪੰਚ ਬਣਵਾਇਆ, ਸੰਮਤੀ ਮੈਂਬਰ ਵੀ ਪਿਛਲੀ ਵਾਰੀ ਦੇ। ਇਹ ਪਿੰਡ 'ਚ ਦੋ ਤਿੰਨ ਵਾਰੀ ਅੱਗੇ ਵੀ ਇਹਨਾਂ ਤੇ ਹਮਲਾ ਹੋਇਆ, ਕੋਈ ਕਾਰਵਾਈ ਨਹੀਂ ਹੋਈ, ਧਮਕੀਆਂ ਮਿਲਦੀਆਂ ਰਹੀਆਂ। ਇੱਕ ਦੋ ਵਾਰੀ ਇਹਨਾਂ ਨੂੰ ਗੈਂਗਸਟਰ ਵੱਲੋਂ ਵੀ ਧਮਕੀਆਂ ਮਿਲੀਆਂ, ਪਰ ਕੋਈ ਬਹੁਤੀ ਕਾਰਵਾਈ ਨਹੀਂ ਹੋ ਸਕੀ। ਹੁਣ ਅੱਜ ਕੋਈ ਇਹਨਾਂ ਦੇ ਘਰ ਆਇਆ, ਇਹਨਾਂ ਨੇ ਨਾ ਕਾਰ ਰੈਂਟ ਤੇ ਦਿੰਦੇ ਹੁੰਦੇ ਸੀ, ਕਾਰ ਰੈਂਟ ਤੇ ਲੈਣ ਵਾਸਤੇ ਆਏ। ਜਦੋਂ ਉਹਨਾਂ ਨੇ ਅੰਦਰ ਹਾਲ ਖੋਲ ਕੇ ਵਿਖਾਲਣ ਲੱਗੇ ਤੇ ਕਹਿੰਦੇ ਵੀ ਸਾਨੂੰ ਆਰਸੀ ਵਿਖਾ ਲਓ। ਜਦੋਂ ਆਰਸੀ ਵਿਖਾਲਣ ਲੱਗੇ ਤੇ ਇਹਨਾਂ ਦੇ ਦੋ ਗੋਲੀਆਂ ਮਾਰਤੀਆਂ, ਦੋ ਜਣੇ ਸੀ।
ਇੱਕ ਇੱਕ
ਇੱਕ ਗੋਲੀ ਮਾਰੀ, ਇੱਕ।
ਸਰ, ਇਹਨਾਂ ਦਾ ਨਾਮ ਕੀ ਇਹਨਾਂ ਦਾ?
ਜੁਗਰਾਜ ਸਿੰਘ ਨਾਲ।
ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ ਚ ਇਹਨਾਂ ਦਾ ਬੇਟਾ ਹੈ, ਇੱਕ ਇਹਨਾਂ ਦੇ ਵਾਈਫ ਹੈ।
ਔਰ ਹਮਲਾਵਰ ਜਿਹੜੇ ਕਿਸ ਚੀਜ਼ ਤੇ ਸਵਾਰ ਹੋ ਕੇ ਆਏ ਸੀ?
ਮੋਟਰਸਾਈਕਲ ਤੇ, ਸਵਿਫਟ ਗੱਡੀ, ਸਵਿਫਟ ਗੱਡੀ ਹਾਂਜੀ।
ਸਰ, ਕੋਈ ਸੀਸੀਟੀਵੀ ਵੀਡੀਓ ਲੱਗੀ ਤਾਂ?
ਪਿੰਡ ਦੇ ਆਲੇ ਦੁਆਲੇ ਬਹੁਤ ਆ ਕੈਮਰੇ ਜੀ, ਹੋ ਜਾਣਗੇ।
ਕੰਪਲੀਟ ਕੰਪਲੀਟ ਕੀਤੀ?
ਹਾਂ, ਘਰ ਹਾਂ, ਪੁਲਿਸ ਨੂੰ ਕੰਪਲੇਂਟ।
ਕਿੱਥੋਂ ਆਪਣਾ ਨਾਮ ਦੱਸ ਦਿਓ, ਉੱਥੇ ਦੱਸ ਦਿਓ।
ਹਾਂਜੀ ਜੀ, doctor Shamsher Singh, civil hospital Batala, as a medical officer ਮੈਂ ਇੱਥੇ ਕੰਮ ਕਰਦਾ ਜੀ।
ਸਰ, ਇੱਕ ਗਨ ਸ਼ਾਟ ਆਇਆ, ਉਹਦੇ ਬਾਰੇ।
ਹਾਂਜੀ ਜੀ, ਇੱਕ ਪੇਸ਼ੈਂਟ ਜਿਹੜਾ ਗਨ ਸ਼ਾਟ ਆਇਆ, ਉਹਦਾ ਨਾਮ ਜਗਰਾਜ ਸਿੰਘ ਆ, ਸਨ ਆਫ ਮਹਿੰਦਰ ਸਿੰਘ, ਤੇ ਪਿੰਡ ਚੱਕ ਖੁੱਦ ਦਾ ਚੀਮਾ ਖੁੱਡੀ ਦਾ ਰਹਿਣ ਵਾਲਾ ਜੀ। ਠੀਕ ਹੈ, ਬਵੰਜਾ ਸਾਲਾਂ ਦੀ ਉਮਰ ਸੀਗੀ। ਗੋਲੀ ਲੱਗਣ ਨਾਲ ਸਾਡੇ ਕੋਲ ਆਇਆ ਸੀਗਾ ਮਰੀਜ਼ ਜੀ। ਮਰੀਜ਼ ਜਦੋਂ ਸਾਡੇ ਅੰਦਰ ਲਿਆਂਦਾ ਗਿਆ ਵਾ, ਉਹ ਤੋਂ ਪਹਿਲਾਂ ਹੀ ਮ੍ਰਿਤਕ ਹੋ ਚੁੱਕਿਆ ਹੋਇਆ ਸੀਗਾ ਗੱਡੀ 'ਚ ਜੀ।
ਸਰ, ਉਮਰ ਕਿੰਨੀ ਹੈ?
ਬਵੰਜਾ ਸਾਲ ਉਮਰ ਜੀ ਮਰੀਜ਼ ਦੀ।
ਪੰਜ ਵੱਜ ਕੇ ਦਸ ਮਿੰਟ।
ਪੰਜ ਵੱਜ ਕੇ ਦਸ ਮਿੰਟ ਤੇ ਸਾਡੇ ਕੋਲ ਮਰੀਜ਼ ਆਇਆ।
ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀ ਇੱਕ ਲੱਗੀ ਜੇ, ਇੱਕ ਗੋਲੀ ਲੱਗੀ ਜੇ ਜੀ।
ਕਿਹੜੀ ਜਗ੍ਹਾ?
ਹਾਂਜੀ, ਕੱਲ ਉਹਦਾ ਪੋਸਟਮਾਰਟਮ ਹੋਏਗਾ, ਉਸ ਤੋਂ ਬਾਕੀ ਤੁਹਾਨੂੰ ਚੀਜ਼ਾਂ ਦਾ ਫਰਦਰ ਜਿਹੜੀ ਚੀਜ਼ ਆ, ਉਹ ਤੋਂ ਪਤਾ ਲੱਗੂਗਾ ਸਾਰਾ ਕੁਝ ਕੀ ਚੀਜ਼ ਹੈ।